ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਪ੍ਰੋਗਰਾਮ ਦੀ ਸ਼ੁਰੂਆਤ ਕਿਹੜੀ ਵੱਡੀ ਖਬਰ ਦੇ ਨਾਲ ਤੁਸੀਂ ਕਰਨਾ ਚਾਹੋਗੇ? ਮੈਂ ਜ਼ਰੂਰ ਚਾਹਾਂਗੀ ਕਿ ਪਹਿਲਾਂ ਖਾਸ ਖਬਰ ਦੇ ਉੱਪਰ ਹੀ ਤੁਸੀਂ ਆਪਣੇ ਐਨਾਲਿਸਿਸ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰੋ।
ਹਰਜੋਤ ਜੀ, ਸਭ ਤੋਂ ਪਹਿਲਾਂ ਗੱਲ congress ਦੀ ਕਰਾਂਗੇ। congress ਦੇ ਵਿੱਚ ਜਿਹੜਾ ਅੰਦਰੂਨੀ ਕਲੇਸ਼ ਹੈ ਉਹ ਮੁੱਕਣ ਦਾ ਨਾਂ ਨਹੀਂ ਲੈ ਰਿਹਾ। congress ਦੇ ਪ੍ਰਭਾਰੀ ਦਵਿੰਦਰ ਯਾਦਵ ਆਏ ਹੋਏ ਨੇ ਔਰ ਦਵਿੰਦਰ ਯਾਦਵ ਔਰ ਰਾਜਾ ਵੜਿੰਗ ਪਾਰਟੀ ਦੇ ਵਿੱਚ ਅਨੁਸ਼ਾਸਨ ਦੀਆਂ ਗੱਲਾਂ ਕਰਦੇ ਨੇ, ਪਰ ਇਹਨਾਂ ਦੋਵਾਂ ਦੇ ਸਾਹਮਣੇ ਪਾਰਟੀ ਦੇ ਵਿੱਚ ਅਨੁਸ਼ਾਸਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਕੱਲ ਨਵਾਂ ਸ਼ਹਿਰ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ congress ਦੀ meeting ਸੀ। ਉੱਥੇ ਦਵਿੰਦਰ ਯਾਦਵ ਮੌਜੂਦ ਸੀ, ਜਿਹੜੇ ਪ੍ਰਭਾਰੀ ਨੇ congress ਪਾਰਟੀ ਦੇ। ਮੈਨੂੰ ਇਹ ਸਪਸ਼ਟ ਨਹੀਂ ਹੈ ਕਿ ਉੱਥੇ ਰਾਜਾ ਵੜਿੰਗ ਮੌਜੂਦ ਸੀ ਜਾਂ ਨਹੀਂ ਸੀ, ਪਰ ਦਵਿੰਦਰ ਯਾਦਵ ਮੌਜੂਦ ਸੀ। ਮੀਡੀਆ ਦੇ ਵਿੱਚ ਇਸ ਤਰੀਕੇ ਦੀਆਂ ਰਿਪੋਰਟਾਂ ਵੀ ਆਈਆਂ ਨੇ। ਉੱਥੇ congress ਦੇ ਵਿੱਚ ਮਾਈਕ ਤੇ ਬੋਲਣ ਨੂੰ ਲੈ ਕੇ ਰੌਲਾ ਪੈ ਗਿਆ। ਦੋ ਧਿਰਾਂ ਦੇ ਵਿੱਚ ਚੱਲਦੀ meeting ਦੇ ਵਿੱਚ ਗਰਮਾ ਗਰਮੀ ਹੋ ਗਈ। ਹਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਵਲੰਟੀਅਰ, ਵਰਕਰ, ਲੀਡਰ ਮੌਜੂਦ ਸੀ। ਮੰਚ ਤੇ ਵੱਡੇ ਵੱਡੇ ਲੀਡਰ ਬੈਠੇ ਸੀ ਔਰ ਪੰਡਾਲ 'ਚ ਦੋ ਗਰੁੱਪਾਂ ਦੇ ਵਿੱਚ ਅਜਿਹੀ ਗਰਮਾ ਗਰਮੀ ਹੋਈ ਕਿ ਸਾਰਿਆਂ ਨੂੰ ਵਿੱਚ ਬਚਾਅ ਕਰਨਾ ਪਿਆ, ਨਹੀਂ ਤਾਂ ਗੱਲ ਕਿਸੇ ਵੀ ਹੱਦ ਤੱਕ ਜਾ ਸਕਦੀ ਸੀ। ਸੋ ਇਹ ਤਾਂ ਤਸਵੀਰ ਸੀ ਕੱਲ congress ਦੇ ਅਨੁਸ਼ਾਸਨ ਦੀ ਕਿ ਕਿਵੇਂ ਵੱਡੇ ਵੱਡੇ ਲੀਡਰਾਂ ਦੀ ਮੌਜੂਦਗੀ ਦੇ ਵਿੱਚ congress ਦਾ ਜ਼ਾਬਤਾ ਸਾਡੇ ਸਾਹਮਣੇ ਆ ਰਿਹਾ ਹੈ, congress ਦਾ ਅਨੁਸ਼ਾਸਨ ਸਾਡੇ ਸਾਹਮਣੇ ਆ ਰਿਹਾ ਹੈ ਔਰ ਕਿਵੇਂ congress ਦੇ ਲੀਡਰ ਇੱਕ ਦੂਜੇ ਖਿਲਾਫ ਟਿੱਪਣੀਆਂ ਕਰਕੇ ਧੱਜੀਆਂ ਉਡਾ ਰਹੇ ਨੇ congress ਦੇ ਜ਼ਾਬਤੇ ਦੀਆਂ, ਅਨੁਸ਼ਾਸਨ ਦੀਆਂ। ਉਂਝ congress ਦਾ ਜ਼ਾਬਤਾ ਕੀ ਹੈ, ਇਹ ਹਜੇ ਸੋਸ਼ਲ ਮੀਡੀਆ ਤੇ congress ਨੇ ਅਪਲੋਡ ਨਹੀਂ ਕੀਤਾ, ਸੋ ਜ਼ਰੂਰ ਕਰ ਦੇਣਾ ਚਾਹੀਦਾ ਹੈ। ਹਰ ਰੋਜ਼ ਹੀ congress ਦਾ ਜ਼ਾਬਤਾ ਅਗਰ congress ਪਾਰਟੀ ਅਪਲੋਡ ਕਰੇ ਤੇ ਉਹਦੇ ਨਾਲ ਵਲੰਟੀਅਰਸ ਨੂੰ, ਵਰਕਰਾਂ ਨੂੰ, ਲੀਡਰਾਂ ਨੂੰ ਸਹੂਲੀਅਤ ਹੋਏਗੀ ਕਿ congress ਦੇ ਵਿੱਚ ਅਨੁਸ਼ਾਸਨ ਦੇ ਨਿਯਮ ਕੀ ਨੇ, congress ਦਾ ਅਨੁਸ਼ਾਸਨ ਹੁੰਦਾ ਕੀ ਹੈ। ਹੁਣ ਕੱਲ ਇੱਕ ਹੋਰ ਬਹੁਤ ਵੱਡੇ ਲੀਡਰ ਦੀ ਮੈਂ ਗੱਲ ਕਰਦਾ। ਇੱਕ ਬਹੁਤ ਵੱਡਾ ਲੀਡਰ ਆ, ਉਹਨੇ ਸ਼ੱਕ ਪ੍ਰਗਟ ਕਰਤਾ। ਉਹ ਕਹਿੰਦੇ congress 'ਚ ਕਈ ਹਲਕਿਆਂ 'ਚ ਗੈਂਗਰੀਨ ਫੈਲ ਗਈ। ਇੱਕ ਲੀਡਰ ਦਾ ਮੈਂ ਨਾਂ ਲੈ ਦਿੰਦਾ ਜਿਨ੍ਹਾਂ ਨੇ ਬਿਆਨ ਵੀ ਦਿੱਤਾ ਹੈ, ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਕਈ ਹਲਕਿਆਂ ਦੇ ਵਿੱਚ ਗੈਂਗਰੀਨ ਫੈਲ ਗਈ congress 'ਚ, ਤੇ ਉਹ ਮੰਚ ਤੇ ਭਾਸ਼ਣ ਦੇ ਰਹੇ ਸੀ, ਬਹੁਤ ਵੱਡੇ ਵੱਡੇ ਲੀਡਰ ਉਦੋਂ ਬੈਠੇ ਸੀ। ਪ੍ਰਤਾਪ ਬਾਜਵਾ ਕਹਿੰਦੇ ਜਦੋਂ ਗੈਂਗਰੀਨ ਹੋ ਜਾਂਦੀ ਹੈ ਤੇ ਸਮੇਂ ਸਿਰ ਗੂਠਾ ਕੱਟ ਦੇਣਾ ਚਾਹੀਦਾ, ਨਹੀਂ ਤਾਂ ਹੋਰ ਅੰਗ ਵੱਢਣੇ ਪੈ ਸਕਦੇ ਨੇ, ਲੱਤ ਕੱਟਣੀ ਪੈ ਸਕਦੀ, ਗਿੱਟਾ ਕੱਟਣਾ ਪੈ ਸਕਦਾ।
ਤੇ ਪ੍ਰਤਾਪ ਬਾਜਵਾ ਕਹਿੰਦੇ ਕਿ ਕਈ ਹਲਕਿਆਂ 'ਚ ਗੈਂਗਰੀਨ ਫੈਲ ਗਈ। ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਨਾ, ਕਈ ਹਲਕਿਆਂ ਦਾ, ਹੁਣ ਉਹ ਕਿਹੜੇ-ਕਿਹੜੇ ਹਲਕੇ ਨੇ ਜਿਨ੍ਹਾਂ ਦੇ ਵਿੱਚ ਗੈਂਗਰੀਨ ਫੈਲੀ ਹੈ? ਕਿ ਰਾਜਾ ਵੜਿੰਗ ਇਸ ਮਾਮਲੇ ਤੇ ਕੋਈ ਜਾਂਚ ਕਰਾਉਣਗੇ? ਕਿ congress ਪਾਰਟੀ ਕੋਈ ਡਾਕਟਰਾਂ ਦਾ ਪੈਨਲ ਬਣਾਏਗੀ ਤਾਂ ਕਿ ਡਾਕਟਰ ਪਤਾ ਕਰ ਸਕਣ ਕਿ ਕਿਹੜੇ-ਕਿਹੜੇ ਹਲਕਿਆਂ 'ਚ ਗੈਂਗਰੀਨ ਫੈਲੀ ਹੈ? ਕਿਉਂਕਿ ਗੈਂਗਰੀਨ ਇੱਕ ਮੈਡੀਕਲ ਟਰਮ ਹੈ, ਜਦੋਂ ਗੈਂਗਰੀਨ ਫੈਲ ਜਾਂਦੀ ਹੈ ਤੇ ਡਾਕਟਰ ਅੰਗ ਕੱਟ ਦਿੰਦੇ ਨੇ। ਹੁਣ ਜੇ congress 'ਚ ਪੰਜਾਬ 'ਚ ਕਈ ਹਲਕਿਆਂ 'ਚ ਗੈਂਗਰੀਨ ਫੈਲ ਗਈ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਇਹਦਾ ਮਤਲਬ ਹੈ ਕਿ congress ਕਹਿੰਦੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪ ਲੜਾਂਗੇ ਤੇ ਜਿੱਤਾਂਗੇ, ਤੇ ਜੇ ਗੈਂਗਰੀਨ ਫੈਲ ਗਈ ਤੇ ਫਿਰ ਕਿਤੇ ਕੋਈ ਹਲਕੇ ਹੀ ਨਾ ਕੱਟਣੇ ਪੈ ਜਾਣ, ਕਿਉਂਕਿ ਬਾਜਵਾ ਜੀ ਕਹਿੰਦੇ ਜੇ ਗੈਂਗਰੀਨ ਫੈਲ ਜੇ ਤਾਂ ਗੂਠਾ ਕੱਟ ਲਓ ਤੇ ਬਚਾਅ ਹੋ ਜਾਂਦਾ ਹੈ, ਸਟਿਚ ਕਰ ਲਓ, ਚਾਰ ਉਂਗਲਾਂ ਕੰਮ ਕਰ ਦਿੰਦੀਆਂ ਨੇ। ਤੇ ਕਈ ਹਲਕਿਆਂ 'ਚ ਗੈਂਗਰੀਨ ਫੈਲ ਗਈ, ਜੇ ਹੁਣ ਗੈਂਗਰੀਨ ਉਹਨਾਂ ਹਲਕਿਆਂ 'ਚੋਂ ਨਾ ਕੱਟੀ ਗਈ ਕਿਤੇ ਹਲਕੇ ਹੀ ਨਾ ਕੱਟਣੇ ਪੈ ਜਾਣ congress ਪਾਰਟੀ ਦੇ। ਸੋ congress ਪਾਰਟੀ ਦੇ ਲੀਡਰਾਂ ਦੇ ਬਿਆਨ, congress ਪਾਰਟੀ ਦਾ ਅਨੁਸ਼ਾਸਨ ਔਰ congress ਪਾਰਟੀ ਦੇ ਵਿੱਚ ਜਿਸ ਤਰ੍ਹਾਂ ਦੀਆਂ ਚਲਦੀਆਂ ਮੀਟਿੰਗਾਂ ਦੇ ਵਿੱਚ ਗਰਮਾ ਗਰਮੀ ਬਹਿਸ ਬਸਈਆ ਹੋ ਰਿਹਾ, ਉਹਦੇ ਨਾਲ ਟੈਲੀਵਿਜ਼ਨ ਜਦੋਂ ਸਾਡੇ ਲੋਕ ਦੇਖਦੇ ਨੇ ਤੇ ਉਹਨਾਂ ਦਾ ਮਨੋਰੰਜਨ ਵੀ ਖੂਬ ਹੁੰਦਾ। ਹਾਲਾਂਕਿ congress ਪਾਰਟੀ ਦੀਆਂ ਮੀਟਿੰਗਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਹੈ, ਇਹੋ ਜਿਹੀ ਗੱਲ ਨਹੀਂ ਕਿ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਨਹੀਂ ਹੁੰਦੀਆਂ, ਉਹ ਵੀ ਹੁੰਦੀਆਂ ਨੇ। congress ਪਾਰਟੀ ਬਹੁਤ ਅਮੀਰ ਵਿਰਸੇ ਦੀ ਪਾਰਟੀ ਹੈ, ਦੇਸ਼ ਦੀ ਆਜ਼ਾਦੀ ਦੇ ਵਿੱਚ congress ਪਾਰਟੀ ਨੇ ਵੱਡੀ ਭੂਮਿਕਾ ਅਦਾ ਕੀਤੀ ਹੈ। ਅਗਰ ਉਸ ਵੇਲੇ ਦੇ ਲੀਡਰ ਅੱਜ ਜਿਉਂਦੇ ਹੁੰਦੇ ਤੇ ਉਹ ਵੀ ਅੱਜ ਹੈਰਾਨ ਪਰੇਸ਼ਾਨ ਹੋਣੇ ਸੀ ਕਿ ਅੱਜ congress ਪਾਰਟੀ ਕਿਸ ਪਾਸੇ ਜਾ ਰਹੀ ਹੈ। ਕਈ ਚੰਗੀਆਂ ਗੱਲਾਂ ਵੀ ਹੋਈਆਂ, ਇਹੋ ਜਿਹੀ ਗੱਲ ਨਹੀਂ ਵੀ ਬਹਿਸ ਬਸਈਆ ਤੇ ਗੈਂਗਰੀਨ ਦੀ ਗੱਲ ਹੀ ਹੋਈ ਹੈ। ਕਈ ਚੰਗੀਆਂ ਗੱਲਾਂ ਹੋਈਆਂ, ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ, ਵੱਖ-ਵੱਖ ਬੁਲਾਰਿਆਂ ਨੇ ਆਪਣੀ ਰਾਏ ਰੱਖੀ। ਕਈ ਇਸ ਕਰਕੇ ਮਤਭੇਦ ਤੇ ਰੌਲਾ ਰੱਪਾ ਪੈ ਗਿਆ ਕਿ ਉਹਨਾਂ ਨੂੰ ਨਾ ਬੁਲਾਇਆ ਜਾਵੇ, ਕੁਝ ਲੀਡਰ ਕਹਿੰਦੇ ਉਹਨਾਂ ਨੂੰ ਬੁਲਾਇਆ ਜਾਵੇ। ਸੋ ਮਾਈਕ ਤੇ ਬੋਲਣ ਨੂੰ ਲੈ ਕੇ ਵੀ ਰੌਲਾ ਰੱਪਾ ਚੱਲਦਾ ਰਿਹਾ। ਪਰ ਜਿਹੜੀਆਂ ਚੰਗੀਆਂ ਗੱਲਾਂ ਹੋਈਆਂ ਨੇ ਕਿ ਕਿਵੇਂ ਸੰਗਠਿਤ ਹੋ ਕੇ congress ਪਾਰਟੀ ਨੂੰ ਲੋਕ ਸਭਾ 'ਚ ਲੈ ਕੇ ਜਾਣਾ ਹੈ, ਵਰਕਰਾਂ ਦੀ ਦਿਲ ਦੀ ਗੱਲ ਕੀ ਹੈ ਉਹ ਸੁਣੀ ਗਈ, ਵਰਕਰ ਕੀ ਚਾਹੁੰਦੇ ਨੇ ਉਹ ਸੁਣਿਆ ਗਿਆ, ਵਰਕਰਾਂ ਨੇ ਆਪਣੇ ਦਿਲ ਦੀਆਂ ਗੱਲਾਂ ਰੱਖੀਆਂ, ਲੀਡਰਾਂ ਨੇ ਵੀ ਆਪਣੇ ਦਿਲ ਦੀਆਂ ਗੱਲਾਂ ਰੱਖੀਆਂ। ਕੁੱਲ ਮਿਲਾ ਕੇ ਨਿਚੋੜ ਇਹ ਨਿਕਲਿਆ ਕਿ ਕੱਲ੍ਹ ਜਿਹੜੀ ਪਾਰਲੀਮੈਂਟ ਹਲਕਿਆਂ ਨੂੰ ਲੈ ਕੇ ਮੀਟਿੰਗਾਂ ਚੱਲ ਰਹੀਆਂ ਨੇ ਨਵੇਂ ਸ਼ਹਿਰ 'ਚ, ਉਹਦੇ ਵਿੱਚ ਗੈਂਗਰੀਨ, ਰੌਲਾ ਰੱਪਾ, ਬਹਿਸ ਬਸਈਆ ਤੇ ਯੋਜਨਾ, ਇਹ ਉੱਥੋਂ ਦੇ ਮੁੱਖ ਮੁੱਦੇ ਰਹੇ। ਔਰ ਇੱਕ ਟੈਲੀਵਿਜ਼ਨ ਚੈਨਲ ਤੇ ਮੈਂ ਦੇਖ ਰਿਹਾ ਸੀ ਪ੍ਰਤਾਪ ਸਿੰਘ ਬਾਜਵੇ ਉਹਨਾਂ ਦਾ ਜਿਹੜਾ ਰਿਐਕਸ਼ਨ ਸੀ ਕਿ ਅੰਗ ਕੱਟਣੇ ਪੈਂਦੇ, ਤੇ ਫਿਰ ਪੱਤਰਕਾਰਾਂ ਨੇ, ਮੈਂ ਟੈਲੀਵਿਜ਼ਨ ਤੇ ਸੁਣ ਰਿਹਾ ਸੀ, navjot ਸਿੰਘ sidhu ਤੋਂ ਇੱਕ ਜਗ੍ਹਾ ਪੁੱਛਿਆ ਕਿ ਪ੍ਰਤਾਪ ਸਿੰਘ ਬਾਜਵਾ ਨੇ ਇਸ ਤਰੀਕੇ ਦਾ ਜ਼ਿਕਰ ਕੀਤਾ, ਤੇ ਫਿਰ navjot ਸਿੰਘ sidhu ਨੇ ਕਿਹਾ ਵੀ navjot Singh sidhu ਕਹਿੰਦੇ, ਦੇਖੋ, ਜਿਹੜਾ ਆਪਣੇ ਅੰਗ ਕੱਟਣਾ ਚਾਹੇ ਵੱਢ ਸਕਦਾ। ਇਹ navjot Singh sidhu ਉਹਨਾਂ ਦੀ ਟਿੱਪਣੀ ਸੀ। ਸੋ congress ਦੇ ਵਿੱਚ ਪੋਲਿਟਿਕਸ ਵੀ ਹੈ, ਲੜਾਈ ਝਗੜਾ ਵੀ ਹੈ, ਰੌਲਾ ਰੱਪਾ ਵੀ ਹੈ, ਅਨੁਸ਼ਾਸਨ ਵੀ ਹੈ, ਜ਼ਾਬਤਾ ਵੀ ਹੈ, ਨੋਟਿਸ ਵੀ ਨੇ, ਕਾਰਨ ਦੱਸੋ, ਰੈਲੀਆਂ ਵੀ ਨੇ, ਮੀਟਿੰਗਾਂ ਵੀ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ, ਤੇ congress ਦੇ ਵਿੱਚ ਐਂਟਰਟੇਨਮੈਂਟ ਵੀ ਹੈ। ਸੋ ਕੱਲੀ ਲੜਾਈ ਨਹੀਂ, congress 'ਚ ਐਂਟਰਟੇਨਮੈਂਟ ਵੀ ਹੈ। ਟੈਲੀਵਿਜ਼ਨ ਤੇ ਜਦੋਂ ਲੋਕ congress ਦਾ ਰੌਲਾ ਰੱਪਾ ਦੇਖਦੇ ਨੇ, congress ਦੀ ਸਿਆਸਤ, ਅੰਦਰੂਨੀ ਸਿਆਸਤ, ਧੜੇਬਾਜ਼ੀ, ਧੜੇਬੰਦੀ ਦੀਆਂ ਖਬਰਾਂ ਦੇਖਦੇ ਨੇ, ਤੇ ਉਹਦੇ ਨਾਲ ਲੋਕਾਂ ਦਾ ਮਨੋਰੰਜਨ ਵੀ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਅਜਿਹੀਆਂ ਖਬਰਾਂ ਨੂੰ ਖੂਬ ਦਿਲਚਸਪੀ ਨਾਲ ਦੇਖਦੇ ਨੇ। ਇਹਦੇ ਨਾਲ ਆਮ ਲੋਕਾਂ ਦਾ ਮਾਨਸਿਕ ਦਬਾਅ ਘਟਦਾ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਹਾਸਿਆਂ ਵਾਲੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਵੀ ਇੰਨਾ ਹਾਸਾ ਨਹੀਂ ਹੁੰਦਾ ਜਿੰਨਾ ਹਾਸਾ ਸਾਡੇ ਸਿਆਸੀ ਲੀਡਰ ਪਾਉਂਦੇ ਨੇ। ਸੋ ਇਹਦੇ ਨਾਲ ਲੋਕਾਂ ਦਾ ਮਾਨਸਿਕ ਤਣਾਅ ਵੀ ਘਟਦਾ ਪੰਜਾਬ ਦੇ ਲੋਕਾਂ ਦਾ। ਸੋ congress ਪਾਰਟੀ ਹਰ ਪੱਖ ਤੋਂ ਸਰਗਰਮ ਹੈ, ਭਾਵੇਂ ਮਨੋਰੰਜਨ ਕਰਨ ਦੇ ਲਈ, ਭਾਵੇਂ ਪੰਜਾਬ ਦੀ ਚੜ੍ਹਦੀ ਕਲਾ ਲਈ ਉਪਰਾਲੇ ਕਰਨ ਲਈ, ਭਾਵੇਂ ਵਿਰੋਧੀ ਧਿਰਾਂ ਤੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੇ ਲਈ, ਭਾਵੇਂ ਭਗਵੰਤ ਮਾਨ ਸਾਹਿਬ ਤੇ ਤਿੱਖੇ ਹਮਲੇ ਕਰਨ ਦੇ ਲਈ, ਭਾਵੇਂ ਯੋਜਨਾ ਬਣਾਉਣ ਦੇ ਲਈ, ਭਾਵੇਂ india ਗਠਬੰਧਨ ਦੇ ਜ਼ਰੀਏ bjp ਨੂੰ ਹਰਾਉਣ ਦੇ ਲਈ। ਔਰ ਪੱਛਮੀ ਬੰਗਾਲ ਦੇ ਵਿੱਚ ਵੀ ਖੂਬ ਐਂਟਰਟੇਨਮੈਂਟ ਹੋ ਰਹੀ ਹੈ, ਉੱਥੇ ਮਮਤਾ ਬਨਰਜੀ ਔਰ ਉੱਥੋਂ ਦੀ congress ਪਾਰਟੀ ਦੇ ਵਿਚਾਲੇ ਤਕਰਾਰ ਨੇ। ਸੋ ਇਹ ਸਭ ਤੋਂ ਵੱਡੀ ਖਬਰ ਮੈਂ ਸਭ ਤੋਂ ਪਹਿਲਾਂ ਇਸ ਕਰਕੇ ਲਈ ਕਿਉਂਕਿ ਇਹ ਬਹੁਤ ਲੋਕਾਂ ਦੀ ਦਿਲਚਸਪੀ ਵਾਲੀ ਖਬਰ ਹੈ। ਲੋਕ ਚਾਹੁੰਦੇ ਨੇ ਕਿ congress ਅਨੁਸ਼ਾਸਨ 'ਚ ਰਵੇ ਔਰ congress ਦੇ ਜਿਹੜੇ ਲੀਡਰ ਨੇ ਉਹ ਮਿਲ ਜੁਲ ਕੇ ਰਹਿਣ, ਧੜੇਬਾਜ਼ੀ ਖਤਮ ਹੋਵੇ, congress ਮੁੱਦਿਆਂ ਤੇ ਲੜੇ, ਮੁੱਦਿਆਂ ਤੇ ਅੱਗੇ ਵਧੇ, ਸਾਰੇ ਇਕੱਠੇ ਹੋ ਕੇ ਅੱਗੇ ਵਧਣ, ਲੋਕ ਇਹ ਚਾਹੁੰਦੇ ਨੇ।
dalla ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਤੇਰਾਂ ਜ਼ੀਰੋ ਵਾਲਾ ਬਿਆਨ ਹੈ, ਉਸ ਦੇ ਨਾਲ ਪੰਜਾਬ ਦੀ ਸਿਆਸਤ ਭਖੀ ਜ਼ਰੂਰ ਨਜ਼ਰ ਆ ਰਹੀ ਹੈ। ਲਗਾਤਾਰ ਇਹ ਬਿਆਨ ਭਗਵੰਤ ਮਾਨ ਦਾ ਸੁਰਖੀਆਂ ਵਿੱਚ ਵੀ ਜ਼ਰੂਰ ਬਣਿਆ ਹੋਇਆ। ਸੋ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾ ਗਈ ਹੈ। ਨਾਲ ਦੀ ਨਾਲ ਜੇਕਰ ਆਪਾਂ india ਗੱਠਜੋੜ ਦੀ ਵੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਗੱਠਜੋੜ ਉੱਤੇ ਜਿਹੜੀ ਸਿਆਸਤ ਭਖੀ ਹੋਈ ਹੈ, ਇਹਨਾਂ ਮੁੱਦਿਆਂ ਦੇ ਉੱਪਰ, ਇਸ ਦੇ ਉੱਪਰ ਤੁਸੀਂ ਓਵਰਆਲ ਅਗਰ ਆਪਾਂ ਪੰਜਾਬ ਦੀ ਸਿਆਸੀ ਤਸਵੀਰ ਦੇਖੀਏ ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਭਗਵੰਤ ਮਾਨ ਉਹਨਾਂ ਦੇ ਜਿਹੜੇ ਬਿਆਨ ਸੀ ਕਿ ਅਸੀਂ ਤੇਰਾਂ ਜ਼ੀਰੋ ਕਰਾਂਗੇ ਇਸ ਵਾਰ ਪੰਜਾਬ 'ਚ, ਔਰ ਭਗਵੰਤ ਮਾਨ ਦਾ ਸਾਫ਼ ਦਾਅਵਾ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪ ਲੜਾਂਗੇ। ਉਸ ਤੋਂ ਬਾਅਦ congress ਦੇ ਕਈ ਲੀਡਰਾਂ ਨੇ ਕਿਹਾ ਕਿ ਅਸੀਂ ਤਾਂ ਪਹਿਲਾਂ ਵੀ ਇਹ ਚਾਹੁੰਦੇ ਹਾਂ। ਰਵਨੀਤ ਬਿੱਟੂ ਉਹਨਾਂ ਦਾ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਵੀ ਬਿਆਨ ਆਇਆ ਕਿ ਅਸੀਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਹਾਈ ਕਮਾਂਡ ਨੂੰ ਕਿ ਅਸੀਂ ਆਪਣੇ ਤੌਰ ਤੇ ਲੜਨਾ ਚਾਹੁੰਦੇ ਹਾਂ। ਹਾਲਾਂਕਿ congress ਦੀ ਹਾਈ ਕਮਾਂਡ ਵੱਲੋਂ ਇਸ ਬਾਰੇ ਕੋਈ ਬਿਆਨ ਨਹੀਂ ਆਇਆ। ਦੋ ਤਿੰਨ ਦਿਨ ਪਹਿਲਾਂ ਹੀ ਰਾਜਾ ਵੜਿੰਗ ਨੇ ਕਿਹਾ ਸੀ ਕਿ ਮਲਿਕ ਅਰਜੁਨ ਖੜਗੇ ਦਾ ਹੁਕਮ ਹੈ ਕਿ ਕੋਈ ਵੀ ਵਿਅਕਤੀ ਨਿੱਜੀ ਰਾਏ ਨਹੀਂ ਪ੍ਰਗਟ ਕਰੇਗਾ, ਲੇਕਿਨ ਕੱਲ congress ਦੇ ਕਈ ਲੀਡਰਾਂ ਨੇ ਫਿਰ ਗਠਬੰਧਨ ਦੇ ਮਸਲੇ ਤੇ ਨਿੱਜੀ ਰਾਏ ਪ੍ਰਗਟ ਕੀਤੀ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ congress ਦਾ ਜਿਹੜਾ ਜ਼ਾਬਤਾ ਹੈ ਇਹਦੇ ਤੇ ਹੋਰ ਖੋਜ ਹੋ ਸਕਦੀ ਹੈ ਭਵਿੱਖ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ। ਪਰ ਭਗਵੰਤ ਮਾਨ ਨੇ ਤੇਰਾਂ ਜ਼ੀਰੋ ਵਾਲਾ ਨਾਅਰਾ ਦੇ ਕੇ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਨੂੰ ਹਾਸ਼ੀਏ ਤੇ ਧੱਕ ਦਿੱਤਾ ਹੈ। ਕੀ ਵਿਰੋਧੀ ਧਿਰਾਂ ਇਸ ਤਰੀਕੇ ਨਾਲ ਤੇਰਾਂ ਜ਼ੀਰੋ ਦੇ ਨਾਅਰੇ ਦਾ ਮੁਕਾਬਲਾ ਕਰ ਸਕਣਗੀਆਂ? ਲੋਕ ਸਭਾ ਚੋਣਾਂ ਜਦੋਂ ਹੋਣੀਆਂ ਉਦੋਂ ਹੋਣੀਆਂ, ਪਰ ਕੀ ਪੰਜਾਬ 'ਚ ਕੋਈ ਵੀ ਹੋਰ ਪਾਰਟੀ, ਕੀ ਭਾਰਤੀ ਜਨਤਾ ਪਾਰਟੀ, ਕੀ ਸ਼੍ਰੋਮਣੀ ਅਕਾਲੀ ਦਲ, ਕੀ congress ਇਸ ਸਥਿਤੀ ਦੇ ਵਿੱਚ ਨੇ ਕਿ ਉਹ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਨਾਅਰਾ ਦੇ ਸਕਣ? ਜਿੰਨੇ ਭਰੋਸੇ ਦੇ ਨਾਲ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਨਾਅਰਾ ਦੇ ਰਿਹਾ, ਕੀ ਵਿਰੋਧੀ ਧਿਰਾਂ ਤੇਰਾਂ ਜ਼ੀਰੋ ਦਾ ਨਾਅਰਾ ਦੇ ਸਕਦੀਆਂ ਨੇ? ਭਾਵ ਕਿ congress ਨੂੰ, bjp ਨੂੰ ਜਾਂ ਅਕਾਲੀ ਦਲ ਨੂੰ ਇੰਨਾ ਭਰੋਸਾ ਹੈ ਕਿ ਉਹ ਵੀ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਸਕਦੇ ਨੇ? ਇਹੀ ਭਗਵੰਤ ਮਾਨ ਦੀ ਸਿਆਸੀ ਸਮਝ ਹੈ ਕਿ ਭਗਵੰਤ ਮਾਨ ਨੇ ਇਸ ਤਰ੍ਹਾਂ ਦਾ ਟਾਰਗੇਟ ਸਿਆਸੀ ਤੌਰ ਤੇ ਵਿਰੋਧੀ ਪਾਰਟੀਆਂ ਅੱਗੇ ਰੱਖ ਦਿੱਤਾ ਹੈ ਕਿ ਹੁਣ ਵਿਰੋਧੀ ਪਾਰਟੀਆਂ ਇਹਦੀ ਕਾਟ ਨਹੀਂ ਲੱਭ ਸਕੀਆਂ ਨੇ। ਹੁਣ ਕੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਏਗਾ? ਬਸਪਾ ਔਰ ਅਕਾਲੀ ਦਲ ਦਾ ਗੱਠਜੋੜ ਤਾਂ ਹੈ। ਕੀ ਭਾਜਪਾ, ਅਕਾਲੀ ਦਲ, ਬਸਪਾ ਇਕੱਠਿਆਂ ਦਾ ਗੱਠਜੋੜ ਪੰਜਾਬ 'ਚ ਹੋ ਸਕਦਾ ਹੈ? ਇਹ ਵੱਡਾ ਸਵਾਲ ਹੈ। ਸੁਖਬੀਰ badal ਲਗਾਤਾਰ ਤਿਆਰੀ ਕਰ ਰਹੇ ਨੇ ਇੱਕ ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਦੀ। ਉਧਰ ਬਿਕਰਮ ਮਜੀਠੀਆ ਦੇ ਵੱਖਰੇ ਵੱਖਰੇ ਬਿਆਨ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਭਗਵੰਤ ਬਚਾਓ ਯਾਤਰਾ ਸ਼ੁਰੂ ਕਰਨੀ ਚਾਹੀਦੀ ਹੈ ਸੁਖਬੀਰ ਸਿੰਘ badal ਤੋਂ। ਔਰ ਕਈ ਦਿਲਚਸਪ ਮੋੜ ਪੰਜਾਬ ਦੀ ਸਿਆਸਤ ਦੇ ਵਿੱਚ ਪੈ ਰਹੇ ਨੇ। ਹੁਣ ਤੇਰਾਂ ਜ਼ੀਰੋ ਵਾਲਾ ਜਿਹੜਾ ਬਿਆਨ ਹੈ, ਉਹਦੇ ਮੁਕਾਬਲੇ ਦੇ ਵਿੱਚ ਵਿਰੋਧੀ ਧਿਰਾਂ ਕਿਹੜਾ ਨਾਅਰਾ ਲੈ ਕੇ ਆਉਂਦੀਆਂ ਨੇ, ਉਸ ਨਾਅਰੇ ਦੇ ਬਦਲ ਦੇ ਰੂਪ ਦੇ ਵਿੱਚ, ਉਹਦੇ ਨਾਲ ਹੁਣ ਪੰਜਾਬ ਦੀ ਸਿਆਸਤ ਤਿੱਖੀ ਹੋ ਕੇ ਅੱਗੇ ਵਧੇਗੀ।
Dalla ਜੀ, ਅੱਜ ਗਣਤੰਤਰ ਦਿਵਸ ਦੇ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਝੰਡਾ ਲਹਿਰਾਉਣਗੇ ਤਾਂ ਨਾਲ ਦੀ ਨਾਲ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ ਨੇ ਉਹ ਸੁਰਖੀਆਂ ਦਾ ਵਿਸ਼ਾ ਜ਼ਰੂਰ ਰਹਿਣ ਵਾਲੀਆਂ ਨੇ, ਕਿਉਂਕਿ delhi ਦੇ ਵਿੱਚ ਗਣਤੰਤਰ ਦਿਵਸ ਦੀ ਪਰੇਡ ਮੌਕੇ ਪੰਜਾਬ ਦੀ ਇਹਨਾਂ ਝਾਂਕੀਆਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ ਤੇ ਉਸ ਤੋਂ ਬਾਅਦ ਜੋ ਹੈ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਗਈਆਂ ਨੇ ਇਹ ਝਾਂਕੀਆਂ। ਸੋ ਲੁਧਿਆਣਾ ਦੇ ਵਿੱਚ ਜਦੋਂ ਭਗਵੰਤ ਮਾਨ ਝੰਡਾ ਲਹਿਰਾਉਣਗੇ ਤੇ ਲੁਧਿਆਣਾ ਵਿੱਚ ਪਰੇਡ ਨੂੰ ਸਲਾਮੀ ਦੇਣਗੇ, ਝਾਂਕੀਆਂ ਦੀ ਤਸਵੀਰ ਕਿਹੋ ਜਿਹੀ ਰਹਿਣ ਵਾਲੀ ਹੈ, ਇਸ ਉੱਪਰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਭਗਵੰਤ ਮਾਨ ਜਦੋਂ ਝੰਡਾ ਲਹਿਰਾਉਣਗੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਸਾਡਾ ਇਹ ਪ੍ਰੋਗਰਾਮ ਉਦੋਂ ਸੁਣਨਾ ਹੈ ਜਦੋਂ ਝੰਡਾ ਲਹਿਰਾ ਚੁੱਕੇ ਹੋਣਗੇ। ਇਹ ਦਿਨ ਬੜਾ ਅਹਿਮ ਹੈ। ਤਿੰਨੇ ਝਾਕੀਆਂ ਨੇ ਜਿਹੜੀਆਂ ਉਹ ਕੱਲ੍ਹ ਸ਼ਾਮ ਸਨਅਤੀ ਕੇਂਦਰ ਲੁਧਿਆਣਾ ਪਹੁੰਚ ਗਈਆਂ ਸੀ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਝੰਡਾ ਲਹਿਰਾਉਣਾ ਹੈ। ਔਰ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਵੀ ਪੰਜਾਬ ਸੀ। ਸਾਨੂੰ ਪਤਾ ਹੈ ਸਾਡਾ ਇੱਕ ਸ਼ਹੀਦ ਅਗਨੀਵੀਰ ਸ਼ਹੀਦ ਹੋਇਆ, ਉਹਦੇ ਪਰਿਵਾਰ ਕੋਲੇ ਮੁਲਾਕਾਤ ਕਰਨ ਗਏ ਭਗਵੰਤ ਮਾਨ, ਖੰਨਾ ਵਿਖੇ ਗਏ ਔਰ ਅਜੇ ਵੀਰ ਨਾਂ ਦਾ ਸਾਡਾ ਅਗਨੀਵੀਰ, ਉਹਦੇ ਘਰ ਗਏ, ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਮਦਦ ਦਾ ਚੈੱਕ ਸੌਂਪਿਆ, ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਦਾ ਭਰੋਸਾ ਦਿੱਤਾ, ਪਿੰਡ 'ਚ ਸਟੇਡੀਅਮ ਅਗਨੀਵੀਰ ਦੇ ਨਾਂ ਤੇ ਬਣਾਉਣ ਦਾ ਐਲਾਨ ਕੀਤਾ, ਸਕੂਲ ਦਾ ਨਾਮ ਅਗਨੀਵੀਰ ਤੇ ਨਾਂ ਰੱਖਣ ਦਾ ਐਲਾਨ ਕੀਤਾ। ਇਹਦੇ ਤੋਂ ਬਾਅਦ ਭਗਵੰਤ ਮਾਨ ਲੁਧਿਆਣਾ ਆ ਗਏ, ਕਿਉਂਕਿ ਜਿੱਥੇ ਕੌਮੀ ਝੰਡਾ ਲਹਿਰਾਇਆ ਜਾਣਾ ਹੁੰਦਾ ਹੈ, ਜਿਹੜਾ ਮੁੱਖ ਮਹਿਮਾਨ ਹੁੰਦਾ ਹੈ, ਜਿਸ ਨੇ ਇਹ ਰਸਮ ਅਦਾ ਕਰਨੀ ਹੁੰਦੀ ਹੈ, ਇੱਕ ਰਾਤ ਪਹਿਲਾਂ ਉਸ ਸ਼ਖਸੀਅਤ ਦਾ ਉਸ ਜ਼ਿਲ੍ਹੇ ਦੇ ਵਿੱਚ ਆਉਣਾ ਬੜਾ ਜ਼ਰੂਰੀ ਹੈ। ਸੋ ਭਗਵੰਤ ਮਾਨ ਲੁਧਿਆਣਾ ਪਹੁੰਚ ਗਏ ਨੇ ਕੱਲ ਔਰ ਝਾਕੀਆਂ ਵੀ ਪਹੁੰਚ ਗਈਆਂ। ਹੁਣ ਜਦੋਂ ਪਰੇਡ ਨੂੰ ਸਲਾਮੀ ਭਗਵੰਤ ਮਾਨ ਦੇਣਗੇ, ਪਰੇਡ ਦੀ ਸਲਾਮੀ ਲੈਣਗੇ, ਤੇ ਉਸ ਵੇਲੇ ਇਹ ਝਾਕੀਆਂ ਵੀ, ਇਹਨਾਂ ਝਾਕੀਆਂ ਨੂੰ ਵੀ ਉਹ ਸਲੂਟ ਕਰਨਗੇ। ਇਹ ਝਾਕੀਆਂ ਦੇਸ਼ ਦੇ ਗਣਤੰਤਰ ਦਿਹਾੜੇ ਦੇ ਲਈ ਤਿਆਰ ਕਰਕੇ ਭੇਜੀਆਂ ਗਈਆਂ ਸੀ, ਇਹਨਾਂ ਦਾ ਮਾਡਲ ਭੇਜਿਆ ਗਿਆ ਸੀ। ਗਣਤੰਤਰ ਦਿਹਾੜੇ ਮੌਕੇ ਇਹਨਾਂ ਝਾਕੀਆਂ ਨੂੰ ਵਿਖਾਇਆ ਨਹੀਂ ਗਿਆ, ਇਹਨਾਂ ਦੀ ਚੋਣ ਨਹੀਂ ਹੋਈ, ਪਰ ਭਗਵੰਤ ਮਾਨ ਹੁਣ ਇਹਨਾਂ ਝਾਕੀਆਂ ਨੂੰ ਪੂਰੇ ਪੰਜਾਬ 'ਚ ਵਿਖਾਉਣਗੇ। ਲੁਧਿਆਣੇ ਤੋਂ ਬਾਅਦ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਜਾਣਗੀਆਂ ਔਰ ਇਹਨਾਂ ਦੀ ਪ੍ਰਦਰਸ਼ਨੀ ਪੂਰੇ ਪੰਜਾਬ 'ਚ ਹੋਏਗੀ। ਇਹ ਤਿੰਨ ਝਾਕੀਆਂ ਨੇ, ਇਹਦੇ ਵਿੱਚ ਇੱਕ ਝਾਕੀ 'ਚ ਮਾਈ ਭਾਗੋ ਔਰ ਸਾਡਾ ਸੱਭਿਆਚਾਰ, ਧਾਰਮਿਕ ਸੱਭਿਆਚਾਰ, ਇੱਕ ਦੋ ਝਾਕੀਆਂ ਦੇ ਵਿੱਚ, ਇੱਕ ਦੇ ਵਿੱਚ ਜਲਿਆਂਵਾਲੇ ਬਾਗ ਨਾਲ ਸੰਬੰਧਿਤ ਇਤਿਹਾਸਕ ਜਿਹੜੀਆਂ ਯਾਦਗਾਰਾਂ ਨੇ, ਇੱਕ ਝਾਕੀ ਦੇ ਵਿੱਚ ਸਾਡੇ ਸ਼ਹੀਦ ਨੇ, ਸੱਭਿਆਚਾਰ ਵਿਰਸਾ, ਧਾਰਮਿਕ ਵਿਰਸਾ, ਇਹ ਸਾਰਾ ਕੁਝ ਸੁਮੇਲ ਹੈ ਇਹਨਾਂ ਤਿੰਨਾਂ ਝਾਕੀਆਂ ਦੇ ਵਿੱਚ ਹੈ। ਸੋ ਇਹ ਝਾਕੀਆਂ ਹੁਣ ਜਦੋਂ ਵੱਖ-ਵੱਖ ਜ਼ਿਲ੍ਹਿਆਂ 'ਚ ਪਹੁੰਚਣਗੀਆਂ ਤੇ ਆਉਂਦੇ ਦਿਨਾਂ ਦੇ ਵਿੱਚ ਲੋਕਾਂ ਨੂੰ ਹੋਰ ਜਾਣਕਾਰੀ ਇਹਨਾਂ ਝਾਕੀਆਂ ਤੋਂ ਮਿਲੇਗੀ ਔਰ ਪਿੰਡ-ਪਿੰਡ ਝਾਕੀਆਂ ਪਹੁੰਚਾਉਣ ਦਾ ਟੀਚਾ ਮੁੱਖ ਮੰਤਰੀ ਭਗਵੰਤ ਮਾਨ ਨੇ ਰੱਖਿਆ। ਔਰ ਇਹ ਵੀ ਚਰਚਾਵਾਂ ਨੇ ਕਿ ਭਾਰਤ ਸਰਕਾਰ ਨੇ ਫੈਸਲਾ ਕੀਤਾ ਕਿ ਅਗਲੇ ਸਾਲ ਤੋਂ ਜਿਹੜੀਆਂ ਝਾਕੀਆਂ ਨੇ ਉਹਨਾਂ ਨੂੰ ਪ੍ਰਦਰਸ਼ਿਤ ਕਰਨ ਦੀ ਵਿਵਸਥਾ ਪਹਿਲਾਂ ਨਾਲੋਂ ਬਦਲੀ ਜਾਏਗੀ।
Dalla ਜੀ, ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਵੱਡਾ ਫੇਰ ਬਦਲ ਕੀਤਾ ਹੈ ਪੰਜਾਬ ਪੁਲਿਸ ਮਹਿਕਮੇ ਦੇ ਵਿੱਚ, ਸੋ ਕਿਵੇਂ ਦੇਖਦੇ ਹੋ ਇਹ ਜਿਹੜਾ ਫੇਰ ਬਦਲ ਦੀਆਂ ਖਬਰਾਂ ਨੇ ਜਾਂ ਜੋ ਵੀ ਇਸ ਉੱਪਰ ਤਾਜ਼ਾ ਜਾਣਕਾਰੀ ਹੈ, ਤੁਸੀਂ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਿਓ।
ਭਗਵੰਤ ਮਾਨ ਹੁਣਾਂ ਨੇ ਵੱਡਾ ਫੇਰਬਦਲ ਪੰਜਾਬ ਦੇ ਪੁਲਿਸ ਮਹਿਕਮੇ ਦੇ ਵਿੱਚ ਕੀਤਾ। ਪੰਦਰਾਂ ਦੇ ਕਰੀਬ ਆਈਪੀਐਸ ਅਫਸਰ ਪੰਜਾਬ ਦੇ ਵਿੱਚ ਬਦਲ ਦਿੱਤੇ ਗਏ ਨੇ ਔਰ ਛਿਹੱਤਰ ਪੀਪੀਐਸ ਅਫਸਰ। ਪੀਪੀਐਸ ਨੇ ਜਿਹੜੇ ਉਹ ਕਈ ਜਗ੍ਹਾ ਐਸਐਸਪੀ ਵੀ ਹੋ ਸਕਦੇ ਨੇ, ਐਸਪੀ ਵੀ ਹੋ ਸਕਦੇ ਨੇ ਔਰ ਡੀਸੀਪੀ ਵੀ ਹੋ ਸਕਦੇ ਨੇ। ਔਰ ਜਿਹੜੇ ਪੰਦਰਾਂ ਆਈਪੀਐਸ ਅਫਸਰ ਨੇ ਉਹ ਵੱਡੇ ਵੱਡੇ ਨੇ, ਏਡੀਜੀਪੀ ਪੱਧਰ ਦੇ ਅਫਸਰ, ਔਰ ਇਹਨਾਂ ਦੇ ਵਿੱਚ ਬਹੁਤ ਸਾਰੇ ਪੁਲਿਸ ਕਮਿਸ਼ਨਰ ਪੱਧਰ ਦੇ ਅਫਸਰ, ਐਸਐਸਪੀ ਪੱਧਰ ਦੇ ਅਫਸਰ। ਲਗਭਗ ਵੱਡਾ ਪੰਜਾਬ ਦੇ ਪੁਲਿਸ ਤੰਤਰ ਦੇ ਵਿੱਚ ਤਬਾਦਲਾ। ਅਸਲ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਇਹ ਆਖਰੀ ਵੱਡਾ ਪ੍ਰਸ਼ਾਸਨਿਕ ਫੇਰਬਦਲ ਹੈ, ਕਿਉਂਕਿ ਚੋਣਾਂ ਨੇ ਜਿਹੜੀਆਂ ਮਈ ਦੇ ਅਖੀਰ ਤੱਕ ਭਾਰਤ ਦੀ ਅਗਲੀ ਸਰਕਾਰ ਹਰ ਹਾਲਤ 'ਚ ਚੁਣੀ ਜਾਣੀ ਹੈ ਔਰ ਚੋਣਾਂ ਅਪ੍ਰੈਲ ਮਹੀਨੇ ਤੋਂ ਲੈ ਕੇ ਅਪ੍ਰੈਲ ਦੇ ਸ਼ੁਰੂ ਤੋਂ ਹੀ ਚੋਣਾਂ ਦਾ ਅਮਲ ਸ਼ੁਰੂ ਹੋ ਸਕਦਾ ਹੈ। ਸੋ ਚੋਣਾਂ ਅਪ੍ਰੈਲ ਦੇ ਅਖੀਰ 'ਚ ਵੀ ਹੋ ਸਕਦੀਆਂ ਨੇ, ਅਪ੍ਰੈਲ ਦੇ ਸ਼ੁਰੂ 'ਚ ਵੀ, ਮਾਰਚ ਦੇ ਅੰਤ 'ਚ ਵੀ ਔਰ ਮਈ ਦੇ ਪਹਿਲੇ ਹਫ਼ਤੇ ਦੇ ਵਿੱਚ ਵੀ। ਪੂਰੇ ਦੇਸ਼ 'ਚ ਪੜਾਅਵਾਰ ਚੋਣਾਂ ਹੋਣੀਆਂ ਨੇ, ਇਸ ਕਰਕੇ ਘੱਟੋ ਘੱਟ ਵੀਹ ਕੁ ਦਿਨਾਂ ਦਾ, ਪੰਦਰਾਂ, ਵੀਹ, ਪੱਚੀ ਦਿਨਾਂ ਦਾ ਸਮਾਂ ਦੇਸ਼ 'ਚ ਚੋਣਾਂ ਨੂੰ ਜ਼ਰੂਰ ਲੱਗੇਗਾ। ਨਤੀਜਾ ਭਾਵੇਂ ਮਈ ਦੇ ਅਖੀਰੀ ਦਿਨਾਂ ਦੇ ਵਿੱਚ ਨਿਕਲੇ। ਸੋ ਉਸ ਤੋਂ ਪਹਿਲਾਂ ਇਹ ਜਿਹੜਾ ਪ੍ਰਸ਼ਾਸਨਿਕ ਫੇਰ ਬਦਲ ਹੈ, ਇਹਦੀ ਬਹੁਤ ਵੱਡੀ ਅਹਿਮੀਅਤ ਹੈ। ਆਮ ਤੌਰ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਵਕਤ ਤੋਂ ਪਹਿਲਾਂ ਹੀ ਉਹਨਾਂ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਜਾਂਦੀਆਂ ਨੇ ਜਿਹੜੇ ਦੋ ਸਾਲ ਤੋਂ ਵੱਧ ਜਾਂ ਦੋ ਸਾਲ ਜਿਨ੍ਹਾਂ ਦੀ ਸਰਵਿਸ ਇੱਕ ਜ਼ਿਲ੍ਹੇ 'ਚ ਹੋ ਚੁੱਕੀ ਹੁੰਦੀ ਹੈ, ਇੱਕ ਥਾਂ ਤੇ ਹੋ ਚੁੱਕੀ ਹੁੰਦੀ ਹੈ। ਸੋ ਹੁਣ ਬਦਲੀਆਂ ਕਰ ਦਿੱਤੀਆਂ ਗਈਆਂ ਨੇ। ਹੁਣ ਇਹ ਅਫਸਰਾਂ ਦੀ ਬਦਲੀ ਉਸ ਹਾਲਾਤ ਦੇ ਵਿੱਚ ਹੀ ਹੋਏਗੀ, ਉਹਨਾਂ ਹਾਲਾਤਾਂ 'ਚ ਹੀ ਹੋਏਗੀ ਆਮ ਤੌਰ ਤੇ ਜਦੋਂ ਇਲੈਕਸ਼ਨ ਕਮਿਸ਼ਨ ਦੇ ਕੋਲੇ ਕਿਸੇ ਦੀ ਸ਼ਿਕਾਇਤ ਆਏਗੀ ਜਾਂ ਇਲੈਕਸ਼ਨ ਕਮਿਸ਼ਨ ਅਗਰ ਕਿਸੇ ਨੂੰ ਬਦਲਣਾ ਚਾਹਵੇ ਤੇ ਬਦਲ ਸਕਦਾ ਹੈ। ਪਰ ਸਰਕਾਰ ਨੇ ਇੱਕ ਤਰੀਕੇ ਨਾਲ ਪੁਰਾਣੀਆਂ ਥਾਵਾਂ ਤੋਂ ਬਦਲ ਕੇ ਇਹਨਾਂ ਨਵੀਆਂ ਥਾਵਾਂ ਤੇ ਅਫਸਰਾਂ ਦੀ ਤੈਨਾਤੀ ਕੀਤੀ ਹੈ ਤਾਂ ਕਿ ਇਲੈਕਸ਼ਨ ਕਮਿਸ਼ਨ ਨੂੰ ਵੀ ਜ਼ਿਆਦਾ ਦਿੱਕਤਾਂ ਨਾ ਆਉਣ ਔਰ ਪੰਜਾਬ ਦੇ ਵਿੱਚ ਜਿਹੜਾ ਚੋਣਾਂ ਦਾ ਅਮਲ ਹੈ ਉਹ ਚੰਗੇ ਤਰੀਕੇ ਦੇ ਨਾਲ ਉਹ ਨੇਪਰੇ ਚਾੜ੍ਹਿਆ ਜਾ ਸਕੇ। ਸੋ ਆਉਂਦੇ ਦਿਨਾਂ ਦੇ ਵਿੱਚ ਸਾਰੇ ਅਫਸਰ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਦੇ ਅਮਲ ਨਾਲ ਸੰਬੰਧਿਤ ਕੰਮਾਂ ਦੇ ਵਿੱਚ ਵੀ ਦਿਸ਼ਾ ਨਿਰਦੇਸ਼ ਦੇਣਗੇ ਡਿਪਟੀ ਕਮਿਸ਼ਨਰਾਂ ਦੇ ਨਾਲ ਮਿਲ ਕੇ। ਸੋ ਪ੍ਰਸ਼ਾਸਨਿਕ ਫੇਰਬਦਲ ਬਹੁਤ ਵੱਡਾ, ਪੰਜਾਬ ਦੇ ਵਿੱਚ ਬਹੁਤ ਸਾਰੇ ਅਫਸਰ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਭੇਜੇ ਗਏ ਨੇ।
Dalla ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ jatinder ਸਿੰਘ ਔਲਖ ਨੂੰ ਪੀਪੀਐਸਸੀ ਦਾ ਚੇਅਰਮੈਨ ਜੋ ਹੈ ਬਣਾ ਕੇ ਵੱਡੇ ਬਦਲਾਅ ਦੇ ਸੰਕੇਤ ਦਿੱਤੇ ਨੇ। ਇਹ ਕਿਸ ਤਰ੍ਹਾਂ ਦੇ ਸੰਕੇਤ ਨੇ? ਇਹਨਾਂ ਸੰਕੇਤਾਂ ਦਾ ਅਨੁਮਾਨ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਲਈ ਵੀ ਮੰਨਿਆ ਜਾਏ ਤਾਂ ਜ਼ਰੂਰ ਇਸ ਦੇ ਉੱਪਰ ਵੀ ਤੁਸੀਂ ਗੱਲ ਜਿਹੜੀ ਹੈ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਦੇਖੋ, ਭਗਵੰਤ ਮਾਨ ਨੇ jatinder ਔਲਖ, ਜਿਹੜੇ ਕਿ ਰਿਟਾਇਰਡ ਨੇ ਆਈਪੀਐਸ ਅਫਸਰ, ਕਈ ਵਾਰ ਪੁਲਿਸ ਕਮਿਸ਼ਨਰ, ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ, ਏਡੀਜੀਪੀ ਪੱਧਰ ਦੇ ਅਫਸਰ ਸੀ ਜਿਹੜੇ ਰਿਟਾਇਰ ਹੋਏ। jatinder ਸਿੰਘ ਔਲਖ ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਕ ਰਹੇ ਨੇ ਔਰ jatinder ਸਿੰਘ ਔਲਖ ਉਹਨਾਂ ਬਾਰੇ ਪਤਾ ਲੱਗਿਆ ਕਿ ਸ਼ਾਇਦ ਹੀ ਉਹਨਾਂ ਨੇ ਕਿਸੇ ਵਿਦੇਸ਼ ਦਾ ਦੌਰਾ ਕੀਤਾ ਹੋਵੇ। ਸੋ jatinder ਸਿੰਘ ਔਲਖ ਨੇ ਸ਼ਾਇਦ ਹੀ ਕੋਈ ਵਿਦੇਸ਼ ਯਾਤਰਾ ਕੀਤੀ ਹੋਵੇ। ਸੋ ਇਸ ਤਰ੍ਹਾਂ ਦੇ ਅਫਸਰ ਵੀ ਪੰਜਾਬ ਦੀ ਪੁਲਿਸ ਦੇ ਵਿੱਚ ਕੰਮ ਕਰਦੇ ਰਹੇ ਨੇ। ਔਰ ਇੱਕ ਹੋਰ ਜਾਣਕਾਰੀ, ਬੜੀ ਦਿਲਚਸਪ ਜਾਣਕਾਰੀ ਮੈਨੂੰ jatinder ਸਿੰਘ ਔਲਖ ਉਹਨਾਂ ਬਾਰੇ ਪਤਾ ਲੱਗੀ ਹੈ ਕਿ ਉਹ ਪਹਿਲੀ ਵਾਰੀ ਪੀਪੀਐਸਸੀ ਦੇ ਦਫ਼ਤਰ ਗਏ ਸੀ ਜਦੋਂ ਉਹਨਾਂ ਨੇ ਇਮਤਿਹਾਨ ਦੇਣਾ ਸੀ ਔਰ ਦੂਸਰੀ ਵਾਰ ਗਏ ਜਦੋਂ ਉਹਨਾਂ ਨੇ ਰਿਜ਼ਲਟ ਵੇਖਣਾ ਸੀ, ਔਰ ਹੁਣ ਉਹ ਜਾਣਗੇ ਜਦੋਂ ਉਹਨਾਂ ਨੂੰ ਪੀਪੀਐਸਸੀ ਦਾ ਚੇਅਰਮੈਨ ਬਣਾਇਆ ਗਿਆ। ਪੰਜਾਬ ਦੇ ਗਵਰਨਰ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਉਹਨਾਂ ਨੇ ਕੱਲ੍ਹ ਉਹਨਾਂ ਦੀ ਫਾਈਲ ਮਨਜ਼ੂਰ ਕਰ ਦਿੱਤੀ ਸੀ। ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਦੋ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ jatinder Singh Aulakh ਉਹਨਾਂ ਦਾ ਨਾਮ ਪੀਪੀਐਸਸੀ ਦੇ ਚੇਅਰਮੈਨ ਦੇ ਤੌਰ ਦੇ ਉੱਤੇ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਪਾਸ ਕੀਤਾ ਸੀ। ਸੋ ਭਗਵੰਤ ਮਾਨ ਦਾ ਇਹ ਵੱਡਾ ਫੈਸਲਾ ਹੈ। ਕੁਝ ਦਿਨ ਪਹਿਲਾਂ ਹੀ ਨਵੇਂ ਸੂਚਨਾ ਮੁੱਖ ਸੂਚਨਾ ਕਮਿਸ਼ਨਰ ਪੰਜਾਬ ਦੇ ਵਿੱਚ ਲਾਏ ਗਏ, ਬੜੇ ਸੀਨੀਅਰ ਵਕੀਲ ਸੀ ਔਰ ਉਹਨਾਂ ਦੀ ਨਿਯੁਕਤੀ ਵੀ ਹੈਰਾਨੀਜਨਕ ਸੀ। ਬਹੁਤ ਸਾਰੇ ਲੋਕਾਂ ਨੂੰ ਉਮੀਦ ਨਹੀਂ ਸੀ ਕਿ ਅਚਾਨਕ ਹੀ ਕੋਈ ਨਵਾਂ ਨਾਮ ਆਏਗਾ ਔਰ ਉਹ ਮੁੱਖ ਸੂਚਨਾ ਕਮਿਸ਼ਨਰ ਲੱਗੇਗਾ। ਇਸੇ ਤਰ੍ਹਾਂ jatinder Singh Aulakh ਉਹਨਾਂ ਦੇ ਨਾਮ ਤੇ ਵੀ ਲੋਕਾਂ ਨੂੰ ਹੈਰਾਨੀ ਹੋਈ। ਅਸਲ 'ਚ ਕਈ ਵੱਡੇ ਵੱਡੇ ਨਾਮ ਦੌੜ ਦੇ ਵਿੱਚ ਸੀ, jatinder ਪਾਲ jatinder Singh Aulakh ਦੌੜ 'ਚ ਨਹੀਂ ਸੀ। ਮੈਨੂੰ ਲੱਗਦਾ ਭਗਵੰਤ ਮਾਨ ਨੇ ਇਹ ਸੰਕੇਤ ਦਿੱਤੇ ਨੇ ਕਿ ਹੁਣ ਸਿਫਾਰਸ਼ਾਂ ਨਾਲ ਜਾਂ ਦਬਾਅ ਦੇ ਨਾਲ ਨਿਯੁਕਤੀਆਂ ਨਹੀਂ ਹੋਣੀਆਂ। ਭਗਵੰਤ ਮਾਨ ਖੁਦ ਸਾਫ਼ ਸੁਥਰੀ ਛਵੀ ਦੇ ਨਾਲ ਜਿਹੜੇ ਅਫਸਰ ਨੇ, ਵਕੀਲ ਨੇ, ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦੇ ਰਹੀਆਂ ਦੇ ਰਹੇ ਨੇ। ਔਰ ਇਹ ਵੀ ਗੱਲ ਸਾਫ਼ ਹੋ ਗਈ ਕਿ ਭਗਵੰਤ ਮਾਨ ਤੇ ਕਿਸੇ ਦਾ ਦਬਾਅ ਨਹੀਂ ਹੈ। ਇਹ ਫੈਸਲੇ ਦਿੱਲੀ ਦੇ ਦਬਾਅ ਵਾਲੇ ਤਾਂ ਨਹੀਂ ਹੈ, ਕਿਉਂਕਿ ਦਿੱਲੀ ਵਾਲਿਆਂ ਨੂੰ ਵੀ ਸ਼ਾਇਦ ਇਹ ਨਹੀਂ ਪਤਾ ਹੋਏਗਾ ਕਿ ਇਸ ਤਰੀਕੇ ਨਾਲ ਨਿਯੁਕਤੀਆਂ ਭਗਵੰਤ ਮਾਨ ਕਰਨਗੇ। ਸੋ ਭਗਵੰਤ ਮਾਨ ਬਤੌਰ ਮੁੱਖ ਮੰਤਰੀ ਕਈ ਵੱਡੇ ਫੈਸਲੇ ਪਹਿਲਾਂ ਵੀ ਅਜਿਹੇ ਕਰ ਚੁੱਕੇ ਨੇ ਜਿਨ੍ਹਾਂ ਦੇ ਨਾਲ ਉਹਨਾਂ ਦੇ ਪੰਜਾਬ ਦੇ ਮੁੱਦਿਆਂ ਤੇ ਪਕੜ ਦਾ ਅੰਦਾਜ਼ਾ ਵੀ ਲੱਗਦਾ। ਸੋ ਭਗਵੰਤ ਮਾਨ ਨੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਨੇ, ਇਹਦੇ ਨਾਲ ਕਾਫੀ ਵੱਡਾ ਬਦਲਾਅ ਆਉਂਦੇ ਸਮੇਂ 'ਚ ਨਜ਼ਰ ਆਊਗਾ ਔਰ ਆਉਂਦੇ ਸਮੇਂ ਦੇ ਵਿੱਚ ਵੀ ਮੈਨੂੰ ਲੱਗਦਾ ਹੈ ਕਈ ਚੇਅਰਮੈਨ ਨਵੇਂ ਲੱਗਣੇ ਨੇ ਔਰ ਭਗਵੰਤ ਮਾਨ ਆਪਣੀ ਮਰਜ਼ੀ ਨਾਲ ਕਾਬਲ ਲੋਕਾਂ ਨੂੰ ਚੁਣ ਕੇ ਅੱਗੇ ਲਿਆਉਣਗੇ ਤਾਂ ਕਿ ਜਿਹੜਾ ਬਦਲਾਅ ਦਾ ਨਾਅਰਾ ਸੀ ਉਹ ਸਾਰਥਕ ਹੋ ਸਕੇ। ਇਹ ਮੈਨੂੰ ਲੱਗਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।